ਦੋਸਤੋ, ਛੀ ਘੋੜੀਆਂ ਬਾਈ ਕੋਲੇ ਨੁਕਰੀਆਂ, ਤੇ ਇਹਨਾਂ ਚੋਂ ਆਪਾਂ ਬਾਈ ਨਾਲ ਕਰਦੇ ਆ ਗੱਲਬਾਤ। ਮੇਰੇ ਹਿਸਾਬ ਨਾਲ ਚਾਰ ਪੰਜ ਜਾਨਵਰ ਸੇਲ ਤੇ ਆ। ਨੁਕਰੀਆਂ ਇਹ ਛੀਕ ਆ ਗਈਆਂ ਤੇ ਚਾਰ ਤੋਂ ਪੰਜ ਜਾਨਵਰ ਇਹਨਾਂ ਵਿੱਚੋਂ ਸੇਲ ਆ। ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ?
ਸਤਿ ਸ੍ਰੀ ਅਕਾਲ ਭਰਾ। ਵਧੀਆ ਬਾਈ ਜੀ, ਵਧੀਆ।
ਤੇ ਟੌਪ ਕਲਾਸ ਮਾਲ ਲਈ ਫਿਰਦੇ ਆ ਪੂਰਾ।
ਹਾਂਜੀ
ਠੀਕ ਆ। ਆ ਜਿਹੜੀ ਨੁਕਰੀ ਆ ਇੱਧਰ ਖੜੀ ਆ ਕੰਨੀ ਤੇ, ਇਹਦੀ ਕਿੰਨੀ ਹਾਈਟ ਆ?
ਹਾਂਜੀ ਹਾਂਜੀ
ਪਹਿਲਾਂ ਤਾਂ ਮੈਨੂੰ ਸਾਰਿਆਂ ਤੋਂ ਇਹੀ ਗੱਲ ਦੱਸ।
ਬਾਈ ਜੀ, ਆਹ ਪੈਂਸਠ ਹੋਊਗੀ ਹਾਈਟ।
ਪੈਂਹਠ।
ਹਾਂਜੀ, ਚੌਂਸਠ ਪਲੱਸ ਹੀ ਹੈ।
ਜੇ ਕੋਈ ਫੀਤਾ ਫੂਤਾ ਲਾ ਕੇ ਮਿਹਨਤੀ ਗਿਣਤੀ ਕਰਕੇ ਲਿਜਾਣੀ ਚਾਹੁੰਦਾ ਹੋਵੇ, ਲਾ ਸਕਦਾ?
ਲਾ ਸਕਦਾ, ਪਰ ਘੋੜੀ ਸੇਲ ਹੈ ਨਹੀਂ ਬਾਈ ਜੀ, ਸੋਰੀ।
ਇਹ ਸੇਲ ਨਹੀਂ ਗੀ?
ਹਾਂਜੀ ਹਾਂਜੀ, ਸੇਲ ਹੈ ਨਹੀਂ।
ਮੈਂ ਤਾਂ ਸੇਲ ਕਰਕੇ ਪੁੱਛਿਆ ਸੀ, ਮੈਂ ਕਿਹਾ ਕਿਤੇ ਸੇਲ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੇ ਊਂ ਬਾਈ ਘੋੜੀ ਤੇਰੀ ਕਮਾਲ ਆ ਗਈ। ਲੈਂਥ ਵੀ ਦੇਖੋ ਦੋਸਤੋ, ਤੁਸੀਂ ਵੀਡੀਓ 'ਚ ਦੇਖੀ ਜਾਂਦੇ ਆ, ਤੇ ਹਾਈਟ ਤਾਂ ਤੁਹਾਨੂੰ ਬਾਈ ਨੇ ਦੱਸ ਹੀ ਦਿੱਤੀ ਆ, ਬਾਕੀ ਤੁਹਾਨੂੰ ਖੁਦ ਨੂੰ ਹੀ ਅੰਦਾਜ਼ਾ ਹੋ ਜੂ। ਤੇ ਅੱਗੇ ਆ ਜਾ ਬਾਈ ਫਿਰ। ਇਹ ਸੇਲ ਤੇ ਆ ਜਿਹੜੀ ਨਾਲ ਆ?
ਹਾਂਜੀ, ਆਹ ਨਾਲ ਸੇਲ ਤੇ ਹੈ।
ਠੀਕ ਆ। ਤੇ ਇਹਦੇ ਬਾਰੇ ਦੱਸ, ਇਹਦੇ ਕੋਈ ਬਲੱਡ ਲਾਈਨ ਬਾਰੇ ਪਤਾ?
ਬਲੱਡ ਲੈਣ ਬਾਰੇ ਪਤਾ ਬਾਈ, ਅਰਜੁਨ ਰੋਲੀ ਵਾਲੀ ਦੀ ਲਾਈਨ ਹੈ।
ਅੱਛਾ,
ਠੀਕ ਹੈ, ਤੇ ਸੂਰਤ ਘੋੜੇ ਦੀ ਬੱਚੀ ਹੈ। ਸੂਰਤ ਘੋੜਾ ਅਸੀਂ ਆਪਣੇ ਇੱਕੀ ਆਰ ਬੀ ਪੂਰਨ ਸਿੰਘ ਜੀ ਕੋਲ ਸੀ।
ਸੂਰਤ ਦੀ ਬੱਚੀ ਆ। ਅੱਛਾ,
ਠੀਕ, ਉਸ ਘੋੜੀ ਦੀ ਬੱਚੀ ਹੈ, ਸਪੋਰਟਲੈਸ ਹੈਗੀ।
ਠੀਕ ਆ, ਠੀਕ ਆ।
ਆ ਸਾਢੇ ਚਾਰ ਸਾਲਾਂ ਦੀ ਹੈ।
ਸਾਢੇ ਚਾਰਾਂ ਸਾਲਾਂ ਦੀ ਹੈ।
ਹਾਂਜੀ,
ਤੇ ਇਹਦੀ ਡਿਮਾਂਡ ਕੀ ਕਰਨਾ?
ਇਹਦੀ ਡਿਮਾਂਡ ਤਿੰਨ ਲੱਖ ਰੁਪਏ, ਸਾਢੇ ਤਿੰਨ ਲੱਖ ਰੁਪਏ ਭਰਾ।
ਸਾਢੇ ਤਿੰਨ ਲੱਖ।
ਹਾਂਜੀ।
ਤੇ ਬਾਲ ਭੌਰੀਆਂ ਦੇ ਤਾਂ ਜਾਨਵਰ ਸਾਰੇ ਸਾਫ਼ ਆ,
ਬਾਲ ਭੌਂਰੀਆ ਜਮਾ ਸਾਫ ਹੈ, ਮੱਥੇ ਤੇ ਇੱਕ ਭੌਂਰੀ ਹੈ, ਹੋਰ ਕਿਤੇ ਕੋਈ ਭੌਂਰੀ ਹੈ ਨਹੀਂ।
ਸਿੰਗਲ ਭੌਰੀ ਆ ਮੱਥੇ ਵਾਲੀ।
ਮੱਥੇ ਵਾਲੇ ਇੱਕ ਹੀ ਭੌਂਰੀ ਹੈ, ਹੋਰ ਕਿਤੇ ਕੋਈ ਪਿੰਡ ਕਿਤੇ ਭੌਂਰੀ ਹੈ ਨਹੀਂ ਕੋਈ।
ਠੀਕ ਆ, ਠੀਕ ਆ, ਠੀਕ।
ਹਾਂਜੀ,
ਬਾਕੀ ਬਈ ਲਾਸ਼ਕਾਂ ਮਾਰਦੀ ਆ ਪੂਰੀ, ਚਿੱਟੀ ਚਿੱਟੀ ਕੱਢੀ ਬੈਠਾ ਹੈ।
ਜਮਾ ਗੁਲਾਬੀ ਪਨ ਭਰਾ।
ਗੁਲਾਬੀ ਪਾਣ ਤਾਂ ਬਹੁਤ ਆ ਅੱਖਾਂ ਕੋਲੇ, ਮੂੰਹ ਕੋਲੇ।
ਹਾਂਜੀ,
ਤੇ ਆ ਜਾ ਬਾਈ ਅੱਗੇ ਵਧਿਆ ਫਿਰ ਵੀਡੀਓ 'ਚ। ਇਹ ਵਛੇਰੀ ਆ ਗਈ, ਇਸੇ ਦੀ ਵਛੇਰੀ ਆ।
ਆਹ ਬਛੇਰੀ ਇਸੇ ਦੀ ਹੈ। ਹਾਂਜੀ,
ਲਓ ਮਿੱਤਰੋ, ਰਿਜ਼ਲਟ ਵੀ ਚੈੱਕ ਕਰ ਲਓ ਉਹਦਾ ਘੋੜੀ ਦਾ, ਤੇ ਰਿਜ਼ਲਟ ਨਾਲ ਖੜਾ ਗਿਆ, ਇਹਦੇ ਨਾਲ ਨਾ ਗੱਲਬਾਤ ਹੋਰ।
ਆ ਵੀ ਸਪੋਰਟਲੈਸ ਹੈ ਬਾਈ ਜੀ।
ਠੀਕ ਆ। ਤੇ ਇਹ ਆ ਇਹ ਕਿਹੜੇ ਘੋੜੇ ਦੀ ਆ ਹੁਣ?
ਆਹ ਸਮੁੰਦਰ ਘੋੜੇ ਦੀ ਪੋਤੀ ਹੈ, ਸੂਟਰ ਘੋੜੇ ਦੀ ਬੱਚੀ ਹੈ, ਮੰਗਟ ਕੌਰ ਪਿੰਡ ਤੋਂ।
ਪੋਤੀ। ਠੀਕ ਆ, ਠੀਕ ਆ ਜੀ। ਤੇ ਘੋੜੀ ਹੁਣ ਮੌਕੇ ਦੀ ਕਿਵੇਂ ਆ ਉਹ?
ਮੌਕੇ ਤੇ ਘੋੜੀ ਹੋਊਗੀ ਬਾਈ ਦਿਨਾਂ ਦੀ ਗੱਭਣ ਹੈ ਜੇ ਹੋਊਗੀ ਤਾਂ।
ਬਾਈ ਦਿਨ ਹੋ ਗਏ ਵੀ ਜਾਣੀ ਕਿ ਘੋੜਾ ਦਿੱਤਾ ਵਾ, ਹੋਰ ਵੀਹਾਂ ਦਿਨਾਂ ਨੂੰ ਚੈੱਕ ਹੋ ਜੂ, ਚਾਲੀ ਦਿਨਾਂ ਦੀ ਵਧਗਾ ਚੈੱਕ ਹੋ ਜਾਂਦੀ ਆ।
ਹਾਂਜੀ, ਬਾਈ ਦਿਨਾਂ ਦੀ। ਹਾਂਜੀ ਹਾਂਜੀ ਹਾਂਜੀ, ਹੋ ਜੂਗੀ ਬਾਈ ਜੀ, ਚਾਲੀ ਦਿਨਾਂ ਦੀ ਚੈੱਕ ਹੋ ਜੂਗੀ। ਹਾਂਜੀ ਹਾਂਜੀ।
ਠੀਕ ਆ, ਆ ਜਾ ਫਿਰ। ਤੇ ਇਹ ਵਛੇਰੀ ਦਾ ਅਲੱਗ ਰੇਟ ਕੀ ਕਰ ਦਾਂਗਾ?
ਆ
ਵਛੇਰੀ ਦਾ ਵੀ ਦੱਸ ਦੇ।
ਬਸੇਰੀ ਦੋ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਕੀਤੀ ਹੈ ਬਾਈ।
ਦੋ ਸੱਠ।
ਹਾਂਜੀ,
ਠੀਕ ਆ, ਆ ਜਾ ਫਿਰ ਅੱਗੇ ਆ ਜਾ। ਆ ਵੀ ਵਛੇਰੀ ਆ ਗਈ, ਇਹ ਕਿਹੜੀ ਦੀ?
ਆ ਬਸ਼ੇਰਾ ਬਾਈ ਜੀ।
ਵਛੇਰਾ।
ਹਾਂਜੀ,
ਠੀਕ ਆ,
ਉਹ ਨੁੱਕੜ ਵਾਲੀ ਕੋ ਘੋੜੀ ਦਾ ਬੱਚਾ ਹੈ।
ਉਹ ਪਹਿਲੀ ਦਾ।
ਹਾਂ, ਪੈਂਸਠ ਇੰਚ ਵਾਲੀ ਜਿਹੜੀ ਬਛੇਰੀ ਖੜੀ ਹੈ ਉਹਦਾ ਬੱਚਾ।
ਇਹ ਵਛੇਰਾ ਤਾਂ ਸੇਲ ਤੇ ਹੀ ਆ।
ਆ ਬਸ਼ੇਰਾ ਸੇਲ ਤੇ ਭਰਾ।
ਠੀਕ ਆ। ਇਹ ਕਿਹੜੇ ਦਾ ਬੱਚਾ ਆ ਗਿਆ?
ਆ ਗਿਆ ਭਾਗਸਰ ਵਾਲੇ ਆਪਣੇ ਸੁਲਤਾਨ ਘੋੜੇ ਦਾ।
ਭਾਗਸਰ ਵਾਲੇ ਸੁਲਤਾਨ ਦਾ ਹੈ।
ਹਾਂ, ਹਾਥੀ ਘੋੜਾ ਗੱਲਾਂ ਗੱਲਾਂ ਵਾਲਾ ਚੇਤਾ ਘੋੜੇ ਦਾ ਭਰਾ ਹੋ ਗਿਆ ਪਿਓ ਸਾਈਡੋਂ।
ਠੀਕ ਆ, ਠੀਕ ਠੀਕ ਆ, ਠੀਕ ਆ। ਇਹਦੀ ਕੀ ਡਿਮਾਂਡ ਆ?
ਇਹਦੀ ਇਹਦੀ ਬਾਈ ਦੋ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ।
ਠੀਕ ਆ। ਤੇ ਇੱਧਰ ਆ ਗਈ ਇਹ ਨੁਕਰੀ ਹੋਰ, ਇਹ।
ਆਹ ਘੋੜੀ ਹੈ ਬਾਈ, ਘੱਟੋ ਘੱਟ ਬਾਰਾਂ ਤੇਰਾਂ ਸਾਲ ਦੀ ਹੈ।
ਅੱਛਾ,
ਠੀਕ ਆ। ਆਹ ਘੋੜੀ ਉਸ ਬਛੇਰੀ ਦੀ ਮਾਂ ਹੈ।
ਉਹ ਵਛੇਰੀ ਦੀ ਮਾਂ।
ਆਹ ਪੈਂਸਠ ਇੰਚ ਵਾਲੀ ਘੋੜੀ ਦੀ ਮਾਂ ਆ।
ਠੀਕ ਆ, ਪਾਸੇ ਹਟ ਫਿਰ, ਇਹਨੂੰ ਚੱਜ ਨਾਲ ਦਿਖਾ ਅੱਗੇ। ਠੀਕ ਆ। ਲਓ ਦੋਸਤੋ, ਦੇਖੋ
ਠੱਟੇ ਵਾਲੇ ਮੇਜਰ ਸਿੰਘ ਘੋੜੇ ਦੀ ਬੱਚੀ ਹੈ।
ਪੂਰੀ ਨਾ ਸਕਰੀਨ 'ਚ ਨਹੀਂ ਆਉਂਦੀ ਗੀ ਘੋੜੀ। ਲੈਂਥ ਲੁੰਥ ਵੇਖੋ, ਕਮਾਲ ਆ। ਗਰਦਨ ਗੁਰਦਨ ਚੈੱਕ ਕਰੋ। ਇਹ ਹੁੰਦੀ ਆ ਬਰੀਡ, ਇਹਨੂੰ ਬਰੀਡ ਆਖਿਆ ਜਾਂਦਾਗਾ। ਤੇ ਇਹ ਸੇਲ ਤੇ ਆ ਕਿ ਕਿਵੇਂ ਆ?
ਨਹੀਂ ਬਾਈ ਜੀ, ਆਹ ਸੇਲ ਤੇ ਹੈ ਨਹੀਂ।
ਇਹ ਮੇਲਾ ਹੀ ਦਿਖਾਉਣ ਲਿਆਏ ਆ ਇਹਨਾਂ ਦੋਵਾਂ ਨੂੰ ਡਿਸਪਲੇ ਵਾਸਤੇ।
ਆਹ ਮੇਲਾ ਦਿਖਾ, ਡਿਸਪਲੇ ਵਾਸਤੇ ਰੱਖੀ ਹੈ ਦੋ ਘੋੜੀਆਂ ਆਪਾਂ
ਬਾਕੀ ਬਈ ਇਹ ਤਾਂ ਲੰਮੀ ਬਹੁਤ ਪਈ ਆ ਘੋੜੀ ਹੈਂ।
ਬਾਈ।
ਇਹਨੂੰ ਕਹਿ ਦਿੰਦੇ ਆ, ਕਹਿਣ ਨੂੰ ਤਾਂ ਕਿਹਾ ਜਾਂਦਾ ਸਾਡੇ ਵਰਗੇ ਤੋਂ, ਪਰ ਇਹਨੂੰ ਕਹਿ ਦਿੰਦੇ ਆ ਵੀ ਰੇਲ ਗੱਡੀ ਦੇ ਡੱਬੇ ਵਰਗੀ ਲੰਮੀ ਇਹ ਘੋੜੀ ਹੁੰਦੀ ਆ ਨਾ।
ਹੂੰ ਸਹੀ ਗੱਲ ਹੈ ਜੀ, ਸਹੀ ਹੈ।
ਤੇ ਆ ਜਾਓ ਮਿੱਤਰੋ, ਇੱਧਰ ਆ ਜਾਓ ਹੋਰ। ਆ ਬਾਈ ਸੇਲ ਤੇ ਆ?
ਆਹ ਸੇਲ ਤੇ ਬਾਈ ਜੀ,
ਅੱਛਾ,
ਇਹਦੀ ਸਾਢੇ ਚਾਰ ਲੱਖ ਰੁਪਏ ਡਿਮਾਂਡ ਹੈ ਬਾਈ। ਨੌ ਮਹੀਨੇ ਦੇ ਗੱਭਣ ਹੈ, ਸੱਗੂ ਘੋੜੇ ਦੇ ਬੱਚੇ ਤੋਂ ਗੱਭਣ ਬਈ ਆ।
ਨੌ ਮਹੀਨਿਆਂ ਦੀ ਗੱਭਣ ਹੋ ਗਈ। ਸੱਗੂ ਦੇ ਬੱਚੇ ਤੋਂ ਗੱਭਣ।
ਹਾਂਜੀ, ਆਪ ਹੈ ਮੈਂ ਸਮੁੰਦਰ ਵਾਲੇ ਘੋੜੇ ਦੀ, ਸਮੁੰਦਰ ਘੋੜੇ ਦੀ ਬੱਚੀ ਆਪ ਹੈ।
ਠੀਕ ਹੈ ਜੀ। ਆਪ ਸਮੁੰਦਰ ਦੀ ਹੈ?
ਹਾਂਜੀ, ਡਾਇਰੈਕਟ ਡਾਇਰੈਕਟ ਕਨਫਰਮ।
ਡਾਇਰੈਕਟ ਕਨਫਰਮ ਕਰਾਉਂਗੇ? ਠੀਕ ਹੈ। ਤੇ ਇੱਕ ਵਾਰੀ ਆਪਣਾ ਫੋਨ ਨੰਬਰ ਬੋਲ ਦੇ ਬਾਈ।
ਚੁਰਾਨਵੇਂ ਇੱਕ ਸੌ ਛਿਆਲੀ ਪਚੱਤਰ ਤਿੰਨ ਸੌ ਬਾਈ, ਚੁਰਾਨਵੇਂ ਇੱਕ ਸੌ ਛਿਆਲੀ ਪਚੱਤਰ ਤਿੰਨ ਸੌ ਬਾਈ।
ਫੇਰ ਬੋਲ ਦੇ। ਠੀਕ ਹੈ ਜੀ, ਧੰਨਵਾਦ ਜੀ।
Welcome ਭਰਾ।
ਲਓ ਮਿੱਤਰੋ, ਕਰ ਦਿਓ ਵੀਡੀਓ ਨੂੰ ਸ਼ੇਅਰ ਤੇ ਖਰੀਦ ਲਓ ਜਾਨਵਰ ਭਰਾ ਤੋਂ, ਜਿਹੜਾ ਕੋਈ ਜਾਨਵਰ ਪਸੰਦ ਆਉਂਦਾ। ਇੱਕ ਵਾਰੀ ਫੇਰ ਮੈਂ ਤੁਹਾਡਾ ਜਾਨਵਰ ਦਿਖਾ ਦਿੰਦਾ ਤੁਹਾਨੂੰ ਸਕਰੀਨ ਤੇ, ਤੁਸੀਂ ਦੇਖੀ ਚੱਲੋ ਜਾਨਵਰ। ਕੈਮਰਾ ਮੈਂ ਮਾਰੀ ਜਾਂਦਾ ਗਾ, ਦੇਖੋ।